ਨਾਬਾ ਜ਼ਿਲ੍ਹੇ ਵਿੱਚ ਮਜਰਠੀਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਸੁਖਬੀਰ ਬਾਦਲ ਨੇ ਕਿਹਾ ਕਿ ਉਹ ਕੱਲ ਇਸ ਮਾਮਲੇ ਦਾ ਹਿਸਾਬ ਲੈਣਗੇ ਆਮ ਕੈਦੀਆਂ ਦੇ ਪਰਿਵਾਰਾਂ ਵਾਂਗ ਹੀ ਸੁਖਬੀਰ ਬਾਦਲ ਦੀ ਹਰ ਸਿਮਰਤ ਕੋਰ ਬਾਦਲ ਨੇ ਮਜਰਠੀਆਂ ਨਾਲ 40 ਮਿੰਟ ਤੱਕ ਮੁਲਾਕਾਤ ਕੀਤੀ। 1 ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਪਿੱਛੇ ਰੱਖ ਕੇ ਵਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ। ਉਹ ਸੋਚਦੇ ਐ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਕੜੇ ਹੋ ਕੇ ਅੱਗੇ ਨਿਕਲਣਗੇ ਪਿਛਲੇ 3 ਮਹੀਨਿਆਂ ਚ ਲਗਾਤਾਰ ਮੈਂ ਵੀ ਉਹਨਾਂ ਦੀ ਬਿਕਰਮਜੀ ਖੇਦ ਭੈਣ ਹਰਸਿਮਰਤ ਨੇ ਨੇ ਵੀ ਤੇ ਗੁਨੀਮ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ ਦੇਖ ਲਓ ਪਿਛਲੇ 3 ਮਹੀਨਿਆਂ ਚ ਕੱਲੇ 2 ਵਾਰ ਵਕੀਲ ਮਿਲੇ ਆ ਇੱਕ ਵਾਰ ਗੁਨੀਮ ਮਜੀਠਿਆ ਨੂੰ ਮਿਲੇ ਬੁਲਾਣ ਦਿੱਤਾ ਤੇ ਇੱਕ ਵਾਰੀ ਹਰਸਿਮਰਤ ਨੂੰ ਰਾਖੀ ਦੇ ਟਾਈਮ ਚ ਮਿਲਣ ਦਿੱਤਾ ਉਹ ਵੀ 2-2 ਮਿੰਟ ਵਾਸਤੇ ਮੈਂ ਹੈਰਾਨ ਹੈ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮ.ਐਲ.ਏ ਐ ਕੋਈ ਰੇਪ ਕੇਸ ਚਾ ਕੋਈ ਕਿਸੇ ਕੇਸ ਚਾ ਉਹ ਤਾਂ ਜੇਲ੍ਹ ਵਿੱਚ ਮੇਲਾ ਰੱਖ ਕੇ ਰੋਜ਼ ਮਿਲ ਜਾਂਦੇ ਐ ਜਿਹੜੇ ਫੇਕ என்கਾਊਂਟਰ ਕਰਦੇ ਐ ਉਹਨਾਂ ਨੂੰ ਰੋਜ਼ ਮਿਲ ਦਿੰਦੇ ਐ ਉਹ ਸੋਚਦੇ ਐ ਕਿ ਦਵਾ ਕੇ ਆ ਕਰਨਗੇ ਦੋ ਮਾਪਦੰਡ ਜਿਹੜੇ ਬਣਾ ਰਹੇ ਐ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਮੈਂ ਥੋੜੇ ਰਹੀਂ ਮੈਂ ਦੱਸਣਾ ਚਾਹਣਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣੇ ਫਿਰਦਾ ਐ ਐਸਐਸਪੀ ਪਟਿਆਲਾ ਜਿਨ੍ਹਾਂ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਐ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਐ ਤੇ ਵਰਨ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲੈ ਵਰਨ ਸ਼ਰਮਨ ਨੂੰ ਦੱਸਣਾ ਚਾਹਣਾ ਹੈ ਜਿਹੜੇ ਜਿਹੜੇ ਚੀਜ਼ਾਂ ਤੋਂ ਪੈਸਾ ਲਿੱਤਾ ਇੱਕ ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਹੈ ਜਿੰਨੇ ਤੂੰ ਉਹਨੇ ਪਾਪ ਕੀਤੇ ਆ ਜਿੰਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ ਮੈਨੂੰ ਲੱਗਦਾ 300 ਦਿਨ 350 ਦਿਨ 400 ਦਿਨ ਹੀ ਰਹਿ ਗਏ ਆ ਵਰਨ ਸ਼ਰਮਾ ਜੀ ਇੰਨਾ ਵੀ ਥੱਲੇ ਨਹੀਂ ਲਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ ਮੱਲਾ ਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ ਅਗਲੇ ਸਾਲ 2027 'ਚ ਮਾਰਚ ਵਾਤ ਤੁਰ ਕੋਈ ਲਪੜਾ ਨਹੀਂ ਇੱਥੇ ਹਿੰਦੁਸਤਾਨ ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ ਤੇ ਇਸ ਕਰਕੇ ਵਰुण ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਧੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਧੱਗਿਆ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਤੁਹਾਡਾ ਜਰੂਰੀ ਕੀ ਹੈ ਤੁਸੀਂ ਸੋਹ ਕੀ ਦੀ ਖਾਦੀ ਹੈ ਕਿ ਇਨਸਾਫ ਦੇਣੀ ਇਨਸਾਫ ਨੂੰ ਦੀ ਧਜੀਆਂ ਉਡਾਉਣਾ ਨਹੀਂ ਜਿਹੜਾ ਅਫਸਰ ਸਮਝਦਾ ਹੈ ਕਿ ਸਾਹ ਇਨਸਾਫ ਦੀ ਧਜੀਆਂ ਉਡਾ ਕੇ ਮੈਂ ਬਚ ਜਾਊਗਾ ਬੜਾ ਗਲਤ ਫਹਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜਾਓ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੋ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਹ ਵੀ ਦੇਣਾ ਚਾਹੁੰਦੇ ਆ ਚੜ੍ਹਦੀ ਕਲਾ ਚ ਪੂਰੇ ਹੌਂਸਲੇ ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮੂੰਹ ਨਹੀਂ ਦਿੱਤਾ ਯੂ ਨੀਡ ਦੇ ਰੱਖ ਲਾਂਗੇ ਸਾਨੂੰ ਕੋਈ ਪਰਵਾਹੀ ਨਹੀਂ ਜੇ ਵੱਡੇ ਪਾਲ ਸਾਹਿਬ 16 16 ਸਾਲ ਜੇਲ੍ਹ ਕੱਟ ਸਕਦੇ ਆ ਆ ਤਾਂ ਸ਼ਰਮ ਨਹੀਂ ਕਾਲੀ ਦਲ ਦੇ ਬਾਹਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਤੁਹਾਡੇ ਵੀ ਦਿਨ ਨੇੜੇ ਆ